ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਅੱਜ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਬਲੌਜ, ਬਲੌਜ ਦੀ ਵੀਡੀਓ ਲੈ ਕੇ ਆਏ ਹਾਂ, ਜਿਹੜਾ ਆਪਾਂ ਕੱਲ੍ਹ ਤੁਹਾਨੂੰ ਦਿਖਾਇਆ ਸੀ ਤਿਆਰ ਕਰਦਿਆਂ ਦਾ ਵੀ ਆਪਾਂ ਕਿਵੇਂ ਤਿਆਰ ਕੀਤਾ, ਤੇ ਆਪਣਾ ਜੀ ਬਲੌਜ ਬਣ ਕੇ ਰੈਡੀ ਹੋ ਚੁੱਕਿਆ ਤੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਬਲੌਜ। ਤੇ ਇਹਦਾ ਰੇਟ ਹੈ ਜੀ ਬਲੌਜ ਦਾ ਪੰਜ ਸੌ। ਤੇ ਇੱਕ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਝਾਂਜਰਾਂ ਗਰੰਟੀ ਵਾਲੀਆਂ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਇਹਨਾਂ ਚੋਂ ਜੇ ਕੋਈ ਵੀ ਚੀਜ਼ ਮੇਰੀ ਕਿਸੇ ਭੈਣ ਨੂੰ ਚਾਹੀਦੀ ਹੋਵੇ ਤਾਂ ਜ਼ਰੂਰ ਤੁਸੀਂ ਸਕਰੀਨਸ਼ੋਟ ਲੈ ਕੇ ਰੱਖਿਓ ਜੀ ਤੇ ਆਪ ਦਾ ਆਰਡਰ ਬੁੱਕ ਕਰਵਾਇਓ। ਤੇ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ, ਆਹ ਦੇਖੋ ਜੀ ਝਾਂਜਰਾਂ ਪੂਰੀ ਗਰੰਟੀ ਵਾਲੀਆਂ ਜੀ ਇਹ। ਆਹ ਦੇਖੋ ਸਿੱਧੀ ਸਾਈਡ। ਇਹ ਦੋ ਹੀ ਜੋੜੇ ਮੰਗਵਾਏ ਸੀ ਜੀ ਮੈਂ, ਇੱਕ ਤਾਂ ਕੋਈ ਲੈ ਗਿਆ ਤੇ ਇੱਕ ਰਹਿ ਗਿਆ। ਆ ਪੇਚ ਵਾਲੀਆਂ ਜੀ ਇਹ, ਆ ਦੇਖੋ ਪੂਰੀ ਵਧੀਆ ਚੀਜ਼ ਹੈ ਜੀ, ਇਹ ਖਰਾਬ ਨਹੀਂ ਹੁੰਦੀ, ਕਿਉਂਕਿ ਪਹਿਲਾਂ ਵੀ ਮੈਂ ਬਹੁਤ ਜੋੜੇ ਵੇਚ ਚੁੱਕੀ ਹਾਂ। ਪੂਰੀ ਗਰੰਟੀ ਵਾਲੀ ਚੀਜ਼ ਆ। ਆ ਦੇਖੋ ਨੇੜੇ ਤੋਂ। ਇਹਨਾਂ ਦਾ ਰੇਟ ਹੈ ਜੀ ਪੰਜ ਸੌ, ਇਹਨਾਂ ਦਾ ਰੇਟ ਹੈ ਪੰਜ ਸੌ। ਇਹਦੇ ਨਾਲ ਦੀਆਂ ਮੈਂ ਆਪ ਨੇ ਵੀ ਕਿੱਦਾਂ ਦੀਆਂ ਪਾਈਆਂ ਹੋਈਆਂ, ਬਿਲਕੁਲ ਪਛਾਣ ਨਹੀਂ ਆਉਂਦੀ ਵੀ ਇਹ ਚਾਂਦੀ ਹੈ ਜਾਂ ਇਹ ਮਤਲਬ ਚਾਂਦੀ ਗੁੱਟ ਹੈ। ਤੇ ਨਾ ਹੀ ਜੀ ਇਹ ਕਾਲੀਆਂ ਹੋਣ, ਨਾ ਹੀ ਖਰਾਬ ਹੋਣ। ਮਤਲਬ ਜਿਹੜੀਆਂ ਦੂਜੀਆਂ ਪੰਜੇਬਾਂ ਹੁੰਦੀਆਂ ਉਹਨਾਂ ਨਾਲ ਦੇਖੋ ਆਪਣੇ ਥੱਲੋਂ ਇੱਥੋਂ ਅੱਡੀਆਂ ਕੋਲੋਂ ਕਾਲਸ ਜੀ ਕਿੰਨੀ ਹੋ ਜਾਂਦੀ ਹੈ, ਬਿਲਕੁਲ ਇਹ ਚਾਂਦੀ ਵਾਂਗੂ ਹੀ ਰਹਿੰਦੀਆਂ। ਮੈਂ ਵਾਧੂ ਵੇਚ ਚੁੱਕੀ ਹਾਂ ਜੀ ਇਹ। ਕੱਲ੍ਹ ਇਹ ਸ਼ਾਮ ਨੂੰ ਹੀ ਦੋ ਜੋੜੇ ਆਏ ਸੀ ਮੇਰੇ ਕੋਲ, ਇੱਕ ਤਾਂ ਕੋਈ ਲੈ ਗਿਆ, ਇਹ ਵੀ ਹੁਣ ਤਾਂ ਮੰਗਵਾ ਰਹੇ ਆ। ਜੇ ਉਹ ਦੀਦੀ ਆਪਦੇ ਪਿੰਡ ਗਏ ਤਾਂ ਜ਼ਰੂਰ ਲੈ ਕੇ ਜਾਣਗੇ, ਉਹ ਇੱਕੋ ਹੀ ਜੋੜਾ ਰਹਿ ਗਿਆ। ਜੇ ਮੇਰੀ ਕਿਸੇ ਭੈਣ ਨੂੰ ਇਸ ਦੇ ਵਿੱਚ ਹੌਲੀਆਂ ਵੀ ਹੁੰਦੀਆਂ ਬਈ, ਇਹ 'ਚ ਇੱਦੂ ਭਾਰੀਆਂ ਵੀ ਹੁੰਦੀਆਂ, ਇੱਦੂ ਭਾਰੀਆਂ ਵੀ ਹੈਗੀਆਂ, ਜਿਵੇਂ ਮੰਨ ਲਓ ਦੋ ਦੋ ਉਂਗਲਾਂ ਚੌੜੀਆਂ ਪੰਜੇਬਾਂ ਇਹਦੇ ਵਿੱਚ ਗਰੰਟੀ ਵਾਲੀਆਂ, ਇੱਦੂ ਹਲਕੀਆਂ ਵੀ ਹੈਗੀਆਂ। ਜੇ ਇਹਨਾਂ 'ਚੋਂ ਕੋਈ ਵੀ ਝਾਂਜਰ ਦਾ ਜੋੜਾ ਕਿਸੇ ਮੇਰੀ ਭੈਣ ਨੂੰ ਚਾਹੀਦਾ ਹੋਵੇ ਤਾਂ ਜ਼ਰੂਰ ਤੁਸੀਂ ਆਪਦਾ ਆਰਡਰ ਬੁੱਕ ਕਰਵਾਇਓ ਜੀ। ਤੇ ਇਹਦੇ ਵਿੱਚ ਹੀ ਮੁਰਕੀਆਂ, ਟੋਪਸ ਗਰੰਟੀ ਵਾਲੇ ਆਉਂਦੇ ਆ ਜੀ, ਮਤਲਬ ਗੋਲਡ ਕਲਰ ਦੇ ਵਿੱਚ ਪੂਰੀ ਗਰੰਟੀ ਵਾਲੇ ਆਉਂਦੇ ਆ, ਖਰਾਬ ਨਹੀਂ ਹੁੰਦੇ ਜੀ। ਜੇ ਕਿਸੇ ਮੇਰੀ ਭੈਣ ਨੂੰ ਚਾਹੀਦੇ ਹੋਣ ਤਾਂ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਜਿਵੇਂ ਮੰਨ ਲਓ ਮੁਰਕੀਆਂ ਹੋ ਗਈਆਂ, ਅੰਗੂਠੀਆਂ ਹੋ ਗਈਆਂ, ਟੋਪਸ, ਵੱਡੇ ਗੋਲ ਰਿੰਗ, ਝਾਂਜਰਾਂ ਪੂਰੀ ਗਰੰਟੀ ਵਾਲੀਆਂ ਮਿਲਣਗੀਆਂ ਤੁਹਾਨੂੰ, ਪੂਰੀ ਗਰੰਟੀ ਦੇ ਨਾਲ ਮਿਲਣਗੀਆਂ, ਬਿਲਕੁਲ ਖਰਾਬ ਨਹੀਂ ਹੁੰਦੀਆਂ। ਜੇ ਮੇਰੀ ਕਿਸੇ ਭੈਣ ਨੂੰ ਇਹ ਚੀਜ਼ਾਂ ਚਾਹੀਦੀਆਂ ਹੋਣ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਹੁਣ ਆਪਾਂ ਦਿਖਾ ਰਹੇ ਹਾਂ ਜੀ ਤੁਹਾਨੂੰ ਬਲੌਜ ਜਿਹੜਾ ਆਪਾਂ ਬਣਾ ਕੇ ਰੈਡੀ ਕੀਤਾ ਸੀਗਾ। ਦੇਖੋ ਜੀ, ਮੈਨੂੰ ਤਾਂ ਬਹੁਤ ਸੋਹਣਾ ਲੱਗਿਆ ਤੇ ਬਾਕੀ ਤੁਸੀਂ ਦੱਸਿਓ ਮੈਨੂੰ।
ਦੇਖੋ ਜੀ ਬੈਕ ਸਾਈਡ। ਵਰਧਮਾਨ ਪਸ਼ਮ ਦਾ ਬਣਾ ਕੇ ਰੈਡੀ ਕੀਤਾ ਜੀ ਆਪਾਂ ਇਹ, ਦੇਖੋ ਨੇੜੇ ਤੋਂ। ਇਹ ਆਪਾਂ ਲਾਏ ਸੀ ਜੀ ਥੱਲੇ ਸੰਤਾਲੀ ਜੋਟੇ, ਉੱਪਰੋਂ ਆਪਾਂ ਕਰਤੇ ਇਹ ਥੋੜ੍ਹੇ ਜਿਹੇ, ਉਹ ਦੀਦੀ ਮੇਰੇ ਵਾਂਗੂ ਹੈਵੀ ਹੈ, ਤੇ ਉੱਪਰੋਂ ਕਰਤੇ ਜੀ ਆਪਾਂ ਇਹ ਸਤਵੰਜਾ ਜੋਟੇ। ਫਿਰ ਇਹ ਮਤਲਬ ਥੋੜ੍ਹੇ ਜਿਹੇ ਵੱਧ ਜੋਟੇ ਹੋਣ ਤਾਂ ਇਹ ਬਾਹਲੀ ਖਿੱਚ ਜਿਹੀ ਨਹੀਂ ਪੈਂਦੀ ਬੁਣਤੀ ਜਿਹੀ, ਇਹ ਖਿੱਚੀ ਨਹੀਂ ਜਾਂਦੀ, ਖਿੱਚੀ ਜਿਹੀ ਬੁਣਤੀ ਫਿਰ ਸੋਹਣੀ ਨਹੀਂ ਲੱਗਦੀ। ਨੋਰਮਲ ਹੀ ਰਵੇ ਐਂ ਪਾਈ ਚੀਜ਼, ਫਿਰ ਇਹ ਸੋਹਣੀ ਲੱਗਦੀ ਆ। ਅਤੇ ਮੋਢਿਆਂ ਦੇ ਆਪਾਂ ਚੱਕੇ ਸੀ ਜੀ ਇਹ ਪੰਜਾਹ ਜੋਟੇ, ਮੋਢਿਆਂ ਦੇ ਆਪਾਂ ਪੰਜਾਹ ਚੱਕੇ ਆ, ਅਤੇ ਗਲਮੇ ਦੇ ਆਪਾਂ ਅਗਲੇ ਇਹ ਚੱਕੇ ਪਚਾਸੀ ਅਤੇ ਪਿਛਲੇ ਆਪਾਂ ਪਚਵੰਜਾ ਚੱਕੇ, ਅਤੇ ਬਹੁਤ ਸੋਹਣਾ ਗਲਾ ਬਣ ਕੇ ਤਿਆਰ ਹੋਇਆ। ਨਾ ਹੀ ਤਾਂ ਜ਼ਿਆਦਾ ਵੱਡਾ ਇਹ, ਨਾ ਹੀ ਛੋਟਾ, ਬਾਹਲਾ ਨਾਲ ਜਿਹਾ ਲੱਗਿਆ ਵੀ ਨਹੀਂ ਚੰਗਾ ਲੱਗਦਾ ਅਤੇ ਬਾਹਲਾ ਵੱਡਾ ਵੀ ਗਲਾ ਨਹੀਂ ਚੰਗਾ ਲੱਗਦਾ। ਅਤੇ ਦੇਖੋ ਜੀ ਤੁਹਾਨੂੰ ਕਿਵੇਂ ਦਾ ਲੱਗਦਾ ਮੇਰਾ ਬਲੌਜ। ਜੇ ਕਿਸੇ ਮੇਰੀ ਭੈਣ ਨੂੰ ਇਸ ਤਰ੍ਹਾਂ ਦਾ ਬਲੌਜ, ਸਵੈਟਰ, ਕੋਟੀ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ ਅਤੇ ਆਪਦੀ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਰੇਟ ਹੈ ਜੀ ਇਹਦਾ ਪੰਜ ਸੌ, ਬਲੌਜ ਦਾ ਰੇਟ ਹੈ ਜੀ ਪੰਜ ਸੌ, ਕਿਉਂਕਿ ਇਹ ਆਪਾਂ ਵਰਧਮਾਨ ਦੀ ਪਸ਼ਮ ਲਾਈ ਆ। ਦੋ ਗੋਲੇ ਪੂਰੇ ਲੱਗ ਗਏ ਜੀ ਇਹ 'ਤੇ। ਇੰਨਾ ਕੀ ਧਾਗਾ ਬਚਿਆ, ਇੰਨਾ ਕੀ ਧਾਗਾ ਬਚਿਆ ਜੀ ਇਹਦੇ ਵਿੱਚੋਂ ਮਾੜਾ ਜਿਹਾ ਬਸ ਦੋ। ਮੈਨੂੰ ਤਾਂ ਐਂ ਸੀ ਵੀ ਕਿਤੇ ਘੱਟ ਨਾ ਜਾਵੇ, ਪਰ ਨਹੀਂ ਜੀ, ਸਰ ਗਿਆ। ਦੋ ਗੋਲੇ ਪੂਰੇ ਲੱਗ ਚੁੱਕੇ ਆ ਜੀ। ਵਰਧਮਾਨ ਵਧੀਆ ਪਸ਼ਮ ਆ। ਅਤੇ ਇਹਨਾਂ ਇਸ ਦੀਦੀ ਦਾ ਆਪਾਂ ਹੋਰ ਵੀ ਕੋਟੀ ਸਵੈਟਰ ਤਿਆਰ ਕਰਕੇ ਦੇਣੀ। ਅੱਜ ਆਪਾਂ ਜਾਵਾਂਗੇ ਬਾਜ਼ਾਰ ਸਮਾਨ ਲੈਣ, ਪਸ਼ਮ ਹੋਰ ਲੈ ਕੇ ਆਵਾਂਗੇ ਉਹਨਾਂ ਲਈ, ਪਸ਼ਮ ਸੂਟ ਲੈ ਕੇ ਆਵਾਂਗੇ। ਜਾਣਾ ਤਾਂ ਅਸੀਂ ਕੱਲ੍ਹ ਸੀਗਾ, ਕੱਲ੍ਹ ਸ਼ਾਮ ਨੂੰ ਫਿਰ ਸਾਡੇ ਮੀਂਹ ਆ ਗਿਆ, ਤਾਂ ਕਰਕੇ ਫਿਰ ਸਾਥੋਂ ਜਾਇਆ ਨਹੀਂ ਗਿਆ ਗਾ। ਮੀਂਹ ਬਹੁਤ ਆਇਆ ਬਈ ਅਤੇ ਗੜੇ ਵੀ ਬਹੁਤ ਪਏ ਇਸ ਸਾਈਡ, ਪਤਾ ਨਹੀਂ ਕਿੰਨਾ ਕੁ ਨੁਕਸਾਨ ਕੀਤਾ ਹੁਣ ਪੱਕੀ ਹੋਈ ਕਣਕ ਅਤੇ ਫਸਲ 'ਤੇ, ਅਤੇ ਬਹੁਤ ਮਾੜਾ ਕੰਮ ਕੀਤਾ ਰੱਬ ਨੇ, ਪੱਕੀ ਫਸਲ ਦਾ ਨੁਕਸਾਨ ਕੀਤਾ ਜੀ। ਬਹੁਤ ਗੜੇ ਪਏ ਆ ਇਸ ਸਾਈਡ। ਅਤੇ ਨਹੀਂ ਤਾਂ ਆਪਾਂ ਫਿਰ ਕੱਲ੍ਹ ਨੂੰ ਸ਼ਾਮ ਨੂੰ ਜਾਣਾ ਸੀ, ਫਿਰ ਸ਼ਾਮ ਨੂੰ ਮੀਂਹ ਆ ਗਿਆ, ਮੌਸਮ ਖਰਾਬ ਹੋ ਗਿਆ, ਤਾਂ ਬੇਟਾ ਕਹਿੰਦਾ ਮੰਮੀ ਹੁਣ ਨਹੀਂ ਜਾਂਦੇ ਜੀ, ਅਸੀਂ ਹੁਣ ਜਾਵਾਂਗੇ ਅੱਜ। ਅਤੇ ਕਿਉਂਕਿ ਹੁਣ ਕਸਟਮਰ ਦਾ ਮੈਨੂੰ ਪਤਾ ਉੱਧਰ ਸਾਡੇ ਪਿੰਡ 'ਚ ਇੱਕ ਵਿਚਾਰੀ ਬੇਟੇ ਦੀ ਡੈਥ ਹੋ ਗਈ, ਸਾਰੇ ਉੱਧਰ ਜਾਣਗੇ ਅੱਜ, ਤਾਂ ਫਿਰ ਪਤਾ ਹੀ ਹੈ ਨਾ, ਭੈਣਾਂ ਵੀ ਜਾਂਦੀਆਂ ਹੀ ਆ ਚਲੋ। ਤਾਂ ਤਾਂ ਕਰਕੇ ਫਿਰ ਮੈਂ ਕਿਹਾ ਪੁੱਤ ਆਪਾਂ ਹੁਣ ਹੀ ਜਾ ਆਈਏ ਬਾਜ਼ਾਰ। ਹੁਣ ਅਸੀਂ ਜਾਵਾਂਗੇ ਜੀ ਸਮਾਨ ਲੈਣ, ਹੋਰ ਪਸ਼ਮ ਲੈ ਕੇ ਆਵਾਂਗੇ ਦੋ ਕਲਰਾਂ ਵਾਲੀ ਵੀ।
ਤੇ ਵਿੱਚ ਜੀ ਮੈਨੂੰ ਫੋਨ ਆ ਰਹੇ ਆ, ਤੇ ਆਪਾਂ ਕਰਦੇ ਹਾਂ ਵੀਡੀਓ the and. ਤੇ ਜੇ ਮੇਰੀ ਕਿਸੇ ਭੈਣ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਤੇ ਨੰਬਰ ਜੀ ਆਪਣਾ ਸਕਰੀਨ ਤੇ ਹੁੰਦਾ। ਤੇ ਅੱਜ ਦੀ ਸੀ ਆਪਣੀ ਇੰਨੀ ਵੀਡੀਓ। ਹੋਰ ਆਪਾਂ ਸੂਟ ਵਗੈਰਾ ਵੀ ਲੈ ਕੇ ਆਵਾਂਗੇ, ਹੋਰ ਵੀ ਸਮਾਨ ਲੈ ਕੇ ਆਵਾਂਗੇ ਆਪਾਂ। ਹੁਣ ਤਾਂ ਮੈਂ ਘਰੇ ਹੀ ਮੰਗਵਾ ਲੈਂਦੀ ਹੁੰਦੀ, ਪਰ ਪੱਛਮ ਵਾਸਤੇ ਮੈਨੂੰ ਅੱਜ ਆਪ ਜਾਣਾ ਪਊਗਾ, ਕਿਉਂਕਿ ਪੱਛਮ ਫਿਰ ਮੈਂ ਆਪ ਵੇਖ ਕੇ ਲੈ ਕੇ ਆਉਂਗੀ। ਤੇ ਅੱਜ ਦੀ ਆਪਣੀ ਇੰਨੀ ਵੀਡੀਓ ਸੀ। ਤੇ ਇਸ ਤਰ੍ਹਾਂ ਦਾ ਬਲੌਜ ਕਿਸੇ ਮੇਰੀ ਭੈਣ ਨੇ ਬਣਵਾਉਣਾ ਹੋਵੇ ਤਾਂ ਜ਼ਰੂਰ ਮੇਰੇ ਨਾਲ ਕੰਟੈਕਟ ਕਰਿਓ ਜੀ ਤੁਸੀਂ। ਤੇ ਮੇਰੀ ਵੀਡੀਓ ਸ਼ੇਅਰ ਅੱਗੇ ਜ਼ਰੂਰ ਕਰਨੀ ਹੈ ਮੇਰੀਆਂ ਭੈਣਾਂ ਨੇ, ਜ਼ਰੂਰ ਪਲੀਜ਼ ਮੇਰੀ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਨੀ ਹੈ ਜੀ। ਤੇ ਮੈਨੂੰ ਤੁਸੀਂ ਕਮੈਂਟ ਕਰਕੇ ਦੱਸਿਓ ਮੇਰਾ ਬਲੌਜ ਤੁਹਾਨੂੰ ਕਿਵੇਂ ਦਾ ਲੱਗਿਆ, ਮੇਰੀ ਮਿਹਨਤ ਤੁਹਾਨੂੰ ਕਿਵੇਂ ਦੀ ਲੱਗਦੀ ਹੈ, ਜ਼ਰੂਰ ਮੈਨੂੰ ਕਮੈਂਟ ਕਰਕੇ ਦੱਸਣਾ ਤੁਸੀਂ। ਤੇ ਆਪਣੀ ਵੀਡੀਓ ਜੀ ਅੱਗੇ ਸ਼ੇਅਰ, ਲਾਈਕ ਜ਼ਰੂਰ ਕਰਨੀ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਕਿਉਂਕਿ ਮੇਰੇ ਭੈਣ ਭਰਾ ਮੇਰੀ ਵੀਡੀਓ ਬਹੁਤ ਘੱਟ ਦੇਖਦੇ ਆ। ਜਾਂ ਨਾ ਕਰੋ ਜੀ, ਤੁਸੀਂ ਜ਼ਰੂਰ ਮੇਰੀ ਵੀਡੀਓ ਦੇਖਿਆ ਕਰੋ, ਅੱਗੇ ਵੀ ਸ਼ੇਅਰ ਜ਼ਰੂਰ ਕਰੋ ਤੇ ਤਾਂ ਕਿ ਮੇਰੀ ਹੈਲਪ ਹੋ ਸਕੇ, ਮੇਰੇ ਸਬਸਕ੍ਰਾਈਬਰ ਵਧਣ ਜੀ ਜ਼ਰੂਰ, ਮੇਰੀ ਮਿਹਨਤ ਦਾ ਮੈਨੂੰ ਫਲ ਮਿਲੇ। ਤੇ ਆਪਾਂ ਕਰਦੇ ਹਾਂ ਜੀ ਵੀਡੀਓ the and. ਕਈ ਵਾਰੀ ਗਲਤ ਬੋਲਿਆ ਜਾਂਦਾ ਤਾਂ ਜ਼ਰੂਰ ਜੀ ਆਪਾਂ ਸੌਰੀ ਚਾਹੁੰਦੇ ਹਾਂ। ਤੇ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ the and. ਤਾਂ ਜੇ ਜਿਵੇਂ ਇਸ ਤਰ੍ਹਾਂ ਦੀਆਂ ਝਾਂਜਰਾਂ ਵਗੈਰਾ, ਗਰੰਟੀ ਵਾਲਾ ਸਮਾਨ ਕਿਸੇ ਵੀ ਮੇਰੀ ਭੈਣ ਨੂੰ ਚਾਹੀਦਾ ਹੋਵੇ ਤਾਂ ਜ਼ਰੂਰ ਤੁਸੀਂ ਮੇਰੇ ਨਾਲ ਕੰਟੈਕਟ ਕਰਿਓ ਜੀ। ਰੇਟ ਵੀ ਮੇਰਾ ਬਹੁਤ ਘੱਟ ਹੁੰਦਾ। ਇਹਨਾਂ ਚੀਜ਼ਾਂ ਦੇ ਹੀ ਰੇਟ ਜੀ ਹਜ਼ਾਰ ਹਜ਼ਾਰ, ਦੋ ਦੋ ਹਜ਼ਾਰ, ਚਾਰ ਚਾਰ ਹਜ਼ਾਰ ਮੰਗੀ ਜਾਂਦੇ ਆ। ਮੈਂ ਵੀ ਕਾਲ ਕਰਕੇ ਪਤਾ ਕਰਿਆ ਸੀ, ਪਰ ਨਹੀਂ ਜੀ, ਆਪਣਾ ਰੇਟ ਬਿਲਕੁਲ ਘੱਟ ਆ ਤੇ ਗਰੰਟੀ ਵਾਲੀ ਆਪਣੀ ਚੀਜ਼ ਹੋਊਗੀ। ਆ ਮੈਂ ਆਪ ਪਾ ਰੱਖਿਆ ਜੀ, ਆਹ ਕਿੱਦੇ ਦੇ ਪਾਈਆਂ ਹੋਈਆਂ, ਮੇਰੇ ਮੁਰਕੀਆਂ ਬਿਲਕੁਲ ਖਰਾਬ ਨਹੀਂ ਹੋਈਆਂ ਜੀ। ਰੇਟ ਆ ਜੀ ਇਹਨਾਂ ਦਾ ਹਜ਼ਾਰ ਰੁਪਈਆ, ਤੇ ਕੋਈ ਪਛਾਣ ਨਹੀਂ ਕਰ ਸਕਦਾ ਵੀ ਇਹ ਪਿਓਰ ਸਿਉਣਾ ਹੈ ਤੇ ਜਾਂ ਇਹ ਮਿਲਾਵਟ ਵਾਲਾ। ਤੇ ਆਪਣੀ ਸੀ ਜੀ ਅੱਜ ਦੀ ਇੰਨੀ ਵੀਡੀਓ। ਹੁਣ ਆਪਾਂ ਕਰਦੇ ਹਾਂ ਵੀਡੀਓ the and. ਜੇ ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਜੀ ਚਾਹੁੰਦੇ ਹਾਂ ਸੌਰੀ, ਕਿਉਂਕਿ ਮੈਨੂੰ ਉੱਧਰੋਂ ਫੋਨ ਆ ਰਿਹਾ। ਤੇ ਮੇਰੇ ਚੈਨਲ ਨੂੰ ਜਰੂਰ ਜੀ ਸਬਸਕ੍ਰਾਈਬ ਜ਼ਰੂਰ ਕਰਨਾ, ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ।